ਲਓ ਜੀ, ਅਸੀਂ ਚੱਲੇ ਆਂ ਗੋਆ, ਘੁੰਮਣ ਫਿਰਨ ਚੱਲੇ ਸੀ ਗੋਆ। ਆਹ ਵੀਰ ਹੋਣੀ ਮੈਨੂੰ ਅੰਮ੍ਰਿਤਸਰੋਂ ਲੈਣ ਆਏ।
ਕੈਨੇਡਾ।
ਚੰਗਾ ਫਿਰ ਕੈਨੇਡਾ ਚੱਲੇ ਅਸੀਂ। ਆਹੋ, ਐਦਾਂ ਹੀ ਐਦਾਂ ਹੀ ਅਸੀਂ ਪਲਾਨ ਬਣਾ ਕੇ ਕੈਨੇਡਾ ਚੱਲ ਜਾਣਾ ਵਾ।
ਤੁਹਾਡਾ ਪਲਾਨ ਬਣ ਜੇ ਕੈਨੇਡਾ।
ਤੇ ਫਿਲਹਾਲ ਦੀ ਘੜੀ ਅਸੀਂ ਗੋਆ ਚੱਲੇ, ਗੋਆ।
ਫਿਲਹਾਲ ਦੀ ਘੜੀ ਹਜੇ ਗੱਡੀ ਤੇ ਚੱਲੇ ਆਂ, ਅੱਗੇ ਪਤਾ ਨਹੀਂ ਕਿੱਦਾਂ ਜਾਣਾ।
ਗੱਡੀ ਤੇ ਚੱਲੇ ਅਸੀਂ ਗੋਆ। ਭਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰੂ ਭੁੱਲਰ ਤੇ ਮੇਰੇ ਨਾਲ ਆ ਹਿੰਮਤ ਬਾਵਾ ਤੇ ਅਸੀਂ ਚੱਲੇ ਆ ਗੋਆ। ਸਾਡੇ ਨਾਲ ਦੋ ਜਣੇ ਹੋਰ ਆ, ਇੱਕ ਸ਼ੇਰਾ ਤੇ ਇੱਕ ਲਵ। ਤੇ ਟਾਈਮ ਤੁਹਾਨੂੰ ਚੈੱਕ ਕਰਾ ਦਿੰਦੇ ਆ। ਟਾਈਮ ਹੋ ਚੱਲੇ ਆ 4 ਵਜ ਚੱਲੇ ਤੜਕੇ ਦੇ।
ਖਾਸ ਅਮਰੀਕਾ।
ਇਹ ਏਅਰਪੋਰਟ ਨੂੰ ਜਾ ਰਹੇ ਵੀਰ ਹੋਣੀ। ਲਓ ਜੀ, ਅੰਮ੍ਰਿਤਸਰ ਦਾ ਵੈਦਰ ਵੇਖ ਲਓ, ਇੱਥੇ ਹੈਗਾ ਜੇ 10 ਡਿਗਰੀ ਸੈਲਸੀਅਸ। ਲਓ ਜੀ, ਅਸੀਂ ਪਹੁੰਚ ਗਏ ਆਂ ਏਅਰਪੋਰਟ ਤੇ, ਤੇ ਹੁਣ ਅਸੀਂ ਚੱਲੇ ਆਂ ਅੰਦਰ, ਏਅਰਪੋਰਟ ਦੇ ਅੰਦਰ। ਮੈਂ ਤੇ ਪਹਿਲੀ ਵਾਰੀ ਮੈਂ ਤੇ ਪਹਿਲੀ ਵਾਰੀ ਚੱਲਿਆ ਵਾਂ।
ਮੰਮਾ ਨਾਲ ਜਾਣ ਨਹੀਂ ਦੇਣਾ।
ਵੀਰ ਹੋਣਾਂ ਨੂੰ ਪਤਾ ਵਾ ਸਾਰਾ ਕੁਝ ਵੀ ਕੀ ਕੀ ਜਾਣਾ ਅੰਦਰ ਤੇ ਕੀ ਕੀ ਨਹੀਂ ਜਾਣਾ। ਲੇਸ ਲੂਸ ਜਾਣ ਦਿੰਦੇ ਕਿ ਨਹੀਂ? ਨਹੀਂ ਜਾਣ
ਬੰਦਾ ਵੀ ਨਹੀਂ ਜਾਣ ਦਿੰਦੇ, ਬੰਦੇ ਦੀ ਬਸ ਦੇਹ ਜਾਂਦੀ।
ਲਓ ਜੀ, ਆ ਬੈਰੀਕੇਡ ਆਇਆਂ ਦੇ ਅੰਦਰ ਆ ਗਏ ਆ ਤੇ ਹਜੇ ਅੰਦਰ ਜਾਵਾਂਗੇ ਏਅਰਪੋਰਟ ਦੇ ਤੇ ਵੇਖਾਂਗੇ ਭਲਾ ਵੀ ਕਿੱਦਾਂ ਦਾ ਐਕਸਪੀਰੀਅੰਸ ਜਾਂਦਾ ਵਾ। ਬਾਕੀ ਕਿੱਦਾਂ ਦਾ ਵੀਰ ਜੀ, ਤੁਸੀਂ ਤਾਂ ਗਏ ਜੇ ਪਹਿਲਾਂ।
ਤੁਸੀਂ ਅੰਦਰ ਜਾਓ, ਤੁਹਾਨੂੰ ਬਹੁਤ ਮਜ਼ਾ ਆਏਗਾ। ਤੁਸੀਂ ਆਖਣਾ ਸੀ ਮੈਂ ਜਹਾਜ਼ 'ਚ ਨਹੀਂ ਬਹਿਣਾ, ਅੰਦਰ ਹੀ ਰਹਿਣਾ।
ਲਓ ਜੀ, ਏਅਰਪੋਰਟ ਦੇ ਅੰਦਰ ਐਂਟਰ ਹੋ ਗਏ ਆ ਤੇ ਹੁਣ ਮੈਨੂੰ ਤੇ ਪਤਾ ਨਹੀਂ ਕਿੱਧਰ ਨੂੰ ਜਾਣਾ, ਇਹਨਾਂ ਨੂੰ ਪਤਾ ਜੀ ਕਿੱਧਰ ਨੂੰ ਜਾਣਾ। ਲਓ ਜੀ, ਤੜਕੇ ਤੜਕੇ ਦਾ ਵੇਲਾ ਵਾ, ਗੁਰਬਾਣੀ ਲੱਗੀ ਆ ਏਅਰਪੋਰਟ ਦੇ ਅੰਦਰ, ਬਹੁਤ ਵਧੀਆ ਮਾਹੌਲ ਆ। ਐਦਾਂ ਬੈਗ ਰੱਖ ਦਈਦੇ ਜੀ, ਐਦਾਂ ਬੈਗ ਰੱਖ ਦਈਦੇ ਜੀ। ਲਓ ਜੀ, ਟਿਕਟਾਂ ਸਾਨੂੰ ਮਿਲ ਗਈਆਂ ਨੇ, ਅਸੀਂ ਜਾ ਰਹੇ ਹਾਂ ਹੁਣ ਜਹਾਜ਼ ਤੇ ਚੜ੍ਹਨ। ਏਅਰਪੋਰਟ ਦੇ ਅੰਦਰੋਂ ਵੀ ਸਮਾਨ ਮਿਲਦਾ ਜੀ ਖਰੀਦਣ ਖਰੂਦਣ ਵਾਲਾ। ਇਹ ਪਹਿਲਾਂ ਵੀ ਆਏ ਜਹਾਜ਼ 'ਚ, ਪਰ ਇਹਨਾਂ ਕਦੀ ਵੀਡੀਓ ਵੂਡੀਓ ਨਹੀਂ ਪਾਈਆਂ। ਫਿਰ ਮੈਂ ਜੋ ਆਇਆ ਨਾਲ, ਹੁਣ ਮੈਂ ਤੇ ਪਾਉਣੀਆਂ ਪਾਉਣੀਆਂ। ਲਓ ਜੀ, 5 ਵੱਜ ਕੇ 13 ਮਿੰਟ ਹੋ ਗਏ ਆ ਤੇ ਅਸੀਂ ਜਹਾਜ਼ ਦੀ ਵੇਟ ਕਰਦੇ ਹੋਏ। ਲਓ ਜੀ, ਇੱਥੇ ਬਹਿਣ ਵਾਲੇ ਗੱਦੇ ਬੜੇ ਘੈਂਟ ਜੀ, ਇੱਧਰ ਦੇਖੋ। ਬੜੀ ਪਛਾਣ ਹੋ ਕੇ ਬੈਠਾ ਮੈਂ। ਇੱਥੋਂ ਪਾਣੀ ਐਦਾਂ ਐਦਾਂ ਪੀਦਾ ਇੱਥੋਂ। ਇੱਥੋਂ ਹੁਣ ਚੈਕਿੰਗ ਜਿਹੀ ਕਰਾ ਕੇ ਅਸੀਂ ਚੜ੍ਹਾਂਗੇ ਜਹਾਜ਼ 'ਚ। ਲਓ ਜੀ, ਟਿਕਟ ਜਿਹੀ ਚੈੱਕ ਕਰਕੇ ਤੇ ਹੁਣ ਉਹਨਾਂ ਨੇ ਸਾਨੂੰ ਤੋਰਤਾ ਵਾ ਗਾਂਹ ਨੂੰ ਤੇ ਅਸੀਂ ਹੁਣ ਜਹਾਜ਼ ਵੱਲ ਜਾ ਰਹੇ ਹਾਂ। ਆਹ ਆ ਗਿਆ ਜਹਾਜ਼।
ਜਹਾਜ਼ 'ਚ ਬਹਿ ਗਏ ਅਸੀਂ ਪਹਿਲੀ ਵਾਰੀ। ਆਹ ਵੀਰ ਹੋਣੀ ਪਹਿਲਾਂ ਬੈਠੇ।
ਭਾਜੀ, ਘਬਰਾਉਣਾ ਨਹੀਂ ਕਿਸੇ ਗੱਲ ਤੋਂ, ਮੈਂ ਤੁਹਾਡੇ ਨਾਲ ਆ, ਡਰਨਾ ਨਹੀਂ।
ਡਰਨਾ ਨਹੀਂ ਵੀਰਾਂ ਦਾ।
ਡਰ ਕੇ ਕਿਤੇ ਬਾਰੀ ਵੱਲ ਨੂੰ ਨਹੀਂ ਭੱਜਣਾ ਹੈਗਾ।
ਠੀਕ ਹੈ।
ਜਹਾਜ਼ ਆ, ਬੱਸ ਥੋੜ੍ਹਾ।
ਠੀਕ ਹੈ, ਠੀਕ ਹੈ। ਹਾਂਜੀ। ਜਹਾਜ਼ ਉੱਡਣ ਲੱਗਾ ਜੀ। ਆਹ ਕੀ ਹੁੰਦਾ? ਇਹ ਦੇਤੀ ਰੇਸ ਉਹਨੇ ਵੀਰ ਨੇ।
साथ ही हमारे विमान कर्मी दल आरती, खुशी, महक और मैं इंग्लिश आपके मुख्य कर्मी दल हूँ। आप हिंदी और अंग्रेजी बोल सकते हैं। आपके सहयोग और विमान कर्मी दल के निर्देशों
ਰੋਡ ਦੀ ਬਣਾਉਣਾ ਥੱਲੇ।
ਸ਼ੇਰੇ, ਜਹਾਜ਼ ਉੱਡ ਪਿਆ।
ਉਹ ਆਇਆ ਮਜ਼ਾ ਫਿਰ।
ਇਹ ਵੇਖ ਲਓ। ਤੇ ਚੜ੍ਹਾਇਆ ਜੀ। ਉਤਰਨ ਦਿਆ ਜਹਾਜ਼ ਥੱਲੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਦਿੱਲੀ।
सुरक्षा के लिए हैंड रेलिंग को और अपने साथ बच्चों को सावधानी से पकड़े रहें। हम आशा करते हैं कि आपकी
ਲਓ ਜੀ, ਅਸੀਂ ਪਹੁੰਚ ਗਏ ਹਾਂ ਦਿੱਲੀ ਏਅਰਪੋਰਟ। ਹੁਣ ਚੱਲੇ ਹਾਂ ਟਰਮੀਨਲ 2 ਤੇ। ਇਹ ਤੋਂ ਬਾਅਦ 'ਚ ਦਿੱਲੀ ਤੋਂ ਫਲਾਈਟ ਉੱਡਣੀ ਸਾਡੀ 2 ਕੁ ਘੰਟਿਆਂ ਨੂੰ ਤੇ ਗੋਆ ਜਾਣਾ, ਗੋਆ। ਆਹ ਵੀਰ ਨਹੀਂ ਹਟਦਾ। ਇੱਧਰ ਦੇਖੋ, ਦਿੱਲੀ ਏਅਰਪੋਰਟ ਕਿੱਡਾ ਵਧੀਆ ਬਣਿਆ ਜੀ। ਯੋਗਾ ਕਰਨ ਦੇ ਹੱਥ। ਆਹ ਕੀ ਲਾਏ ਪਤੀਲੇ ਜੇ ਆਹ ਏਅਰਪੋਰਟ ਦੇ ਵਿੱਚ? ਇੱਧਰ ਦੇਖੋ, ਸਮਾਨ ਸਮੂਨ ਵੀ ਹੁੰਦਾ ਜੇ ਲੈਣ ਨੂੰ। ਜਿਹੜੇ ਕਹਿ ਦਿੰਦੇ ਨਾ ਅਸੀਂ ਬਾਹਰੋਂ ਲੈ ਕੇ ਆਏ ਆਂ, ਉਹ ਇੱਥੋਂ ਲੈ ਲੈਂਦੇ, ਬੜੇ ਸ਼ੈਤਾਨ ਹੁੰਦੇ ਜੀ। ਲਓ ਜੀ, ਇੱਕ ਵਾਰੀ ਅਸੀਂ ਆ ਗਏ ਆਂ ਏਅਰਪੋਰਟ ਤੋਂ ਬਾਹਰ ਤੇ ਹੁਣ ਜਿਹੜੇ ਅਗਲੇ ਪਾਸੇ ਫਲਾਈਟ ਜਾਣੀ ਜਿਹੜੀ ਟਰਮੀਨਲ 2, ਉਧਰ ਨੂੰ ਤੁਰੇ ਜਾਂਦੇ ਆ ਤੇ ਆਹ ਆ ਗਿਆ ਜੀ ਟਰਮੀਨਲ 2। ਮੰਮੀ, ਫੁੱਲ ਵੇਖੋ ਇੱਥੇ ਕਿੱਡੇ ਵਧੀਆ ਲੱਗੇ ਜੀ। ਲਵ ਵੀਰ, ਲਵ, ਲਵ ਕਲੇਰ ਵੀਰ। ਓਏ ਆਹ ਕਿੱਥੇ ਸੁੱਟੀਏ? ਡਸਟਬਿਨ ਨਹੀਂ ਲੱਭਣ ਡਿਆ। ਉਹ ਲੱਭ ਗਿਆ, ਲੱਭ ਗਿਆ ਡਸਟਬਿਨ। ਡਸਟਬਿਨ ਲੱਭ ਗਿਆ ਵਾ ਤੇ ਬਹੁਤ ਵਧੀਆ ਮਾਹੌਲ ਆ। ਨੋ, ਐਨਕ ਲਾਉਣੀ ਆ। ਆਵੇ ਪਹਿਲਾਂ ਡਸਟਬਿਨ ਸੁੱਟੀਏ। ਆਹ ਵੇਖੋ। ਚਲੋ ਜੀ, ਸੁੱਟਤਾ ਡਸਟਬਿਨ। ਉਹ ਕਿੱਥੇ ਯਾਰ ਜਹਾਜ਼ ਜਹੂਜ ਕਿੱਥੇ ਲੱਗਾ ਵਾ? ਲਓ ਜੀ, ਦਿੱਲੀ ਤੋਂ ਅਗਲੀ ਫਲਾਈਟ ਫੜਨੀ ਸੀ ਗੋਆ ਵਾਲੀ ਤੇ ਇੱਧਰ ਦੇਖੋ ਕਿੰਨੀ ਭੀੜ ਜੇ।
ਇੱਥੇ ਮਿੱਤਰੋ ਇਸ ਤਰ੍ਹਾਂ ਚੈਕਿੰਗ ਹੁੰਦੀ ਏ, ਸਾਰਾ ਸਮਾਨ ਚੈੱਕ ਕਰਦੇ ਆ, ਸਾਰਾ ਕੁਝ ਕਢਾ ਕੇ ਟਰੇ 'ਚ ਰਖਾ ਦਿੰਦੇ ਆ ਵੀ ਚੈੱਕ ਕਰਾ ਕੇ ਜਾਓ। ਤੇ ਬੈਲਟਾਂ ਬੁਲਟਾਂ ਸਾਰਾ ਕੁਝ ਲੁਹਾ ਕੇ ਫਿਰ ਚੈੱਕ ਕਰਾ ਕੇ ਤੇ ਮਤਲਬ ਲਾਸਟ ਸਟੇਜ ਹੁੰਦੀ ਅਗਲੇ ਪਾਸੇ। ਹੁਣ ਆਪਾਂ ਵੇਟ ਕਰਨੀ ਆ ਜਹਾਜ਼ ਦੀ। ਆਹ ਇੱਥੇ ਇਸ ਤਰ੍ਹਾਂ ਚਾਰਜ ਲਈ ਹੁੰਦੇ ਜੇ, ਚਾਰਜ ਲਾ ਲਈਦਾ। ਆਹ ਮੇਰੇ ਖਿਆਲ ਨਾਲ ਸਾਰੇ ਜਣੇ ਗੋਆ ਜਾਣ ਵਾਲੇ ਹੀ ਆ। ਇੱਧਰ ਵੇਖ ਲਓ ਮਿੱਤਰੋ ਰੇਟ, ਏਅਰਪੋਰਟ ਦੇ ਅੰਦਰ ਰੇਟ ਵੇਖ ਲਓ। ਕੱਲੀ ਕੌਫੀ ਪੀਣੀ ਹੈ ਨਾ ਤੇ ਇੰਨੇ ਦੀ, ਹੌਟ ਚਾਕਲੇਟ ਪੀਣੀ ਹੈ, ਉਹ ਖਾਣੀ ਹੈ ਤੇ ਉਹ ਇੰਨੇ ਦੀ। ਸਮੋਸਾ ਤੇ ਬਾਹਰ ਵਾਲੇ ਜਿੱਡਾ ਹੀ ਆ, ਪਰ ਮਹਿੰਗਾ ਵਾ, ਕਿਉਂਕਿ ਜਹਾਜ਼ ਤੇ ਆਉਂਦੇ ਆ ਨਾ, ਜਹਾਜ਼ ਤੇ ਆਉਂਦੇ ਸਮੋਸੇ। ਲਓ ਜੀ, ਅਸੀਂ ਆਪਦੀ ਬੋਰਡਿੰਗ ਬੂਡਿੰਗ ਕਰਾ ਕੇ ਤੇ ਹੁਣ ਅਸੀਂ ਜਾਂਦੇ ਆ ਜਹਾਜ਼ ਵੱਲ ਨੂੰ। ਅਗਲੇ ਪਾਸੇ ਸਾਨੂੰ ਜਹਾਜ਼ ਉਡੀਕਣ ਡਿਆ ਵਾ ਤੇ ਜਹਾਜ਼ 'ਚ ਹੁਣ ਅਸੀਂ ਬਹਿ ਗਏ ਤੇ ਅਸੀਂ ਸਿੱਧਾ ਉੱਡਣ ਲੱਗੇ ਆ ਗੋਆ ਨੂੰ। ਫੇਰ ਦੋ। ਲਓ ਜੀ, ਹੁਣ ਅਸੀਂ ਚੱਲੇ ਆ ਦਿੱਲੀ ਤੋਂ ਗੋਆ ਨੂੰ। ਦਿੱਲੀ ਤੋਂ ਗੋਆ ਨੂੰ ਚੱਲੇ ਆ ਤੇ ਉਹ ਸਾਨੂੰ ਬੱਸ ਉਡੀਕਣ ਡਈ ਆ ਤੇ ਬੱਸ 'ਚ ਬਹਿ ਕੇ ਬੱਸ ਸਾਨੂੰ ਛੱਡ ਕੇ ਆਊਗੀ ਜਹਾਜ਼ ਦੇ ਲਾਗੇ। ਲਓ ਜੀ, ਆਹ ਜਹਾਜ਼ ਜਾਣਾ ਜੀ ਗੋਆ ਤੇ ਸਾਨੂੰ ਬੱਸ ਉਤਾਰ ਕੇ ਤੇ ਚੱਲੀ ਆ ਹੁਣ ਵਾਪਸ। ਆਹ ਵੇਖੋ, ਸਵਾਰੀਆਂ ਸੂਰੀਆਂ ਸਾਰੀਆਂ ਇੱਥੇ ਲਾਹ ਤੀਆਂ ਨੇ ਤੇ ਆਹ ਜਾਣਾ ਜੀ ਗੋਆ। ਲਓ ਜੀ, ਅਸੀਂ ਬਹਿ ਗਏ ਆਂ ਗੋਆ ਵਾਲੇ ਜਹਾਜ਼ ਤੇ। ਇਹ ਥੋੜ੍ਹਾ ਜਿਹਾ ਸਾਫ਼ ਲੱਗਣ ਡਿਆ ਵਾ ਤੇ ਇੱਥੇ ਆਪਾਂ ਨੂੰ ਮਿਲ ਗਈ ਆ ਵਿੰਡੋ ਸੀਟ, ਉਹ ਵੀ ਆਹ ਵੀਰ ਨੇ ਕਿਹਾ ਵਾ। Thank you. ਇਹ ਵੀਰ ਹੱਸਦਾ ਰਹਿੰਦਾ, ਜਦੋਂ ਵੇਖੋ ਹੱਸਦਾ ਹੀ ਰਹਿੰਦਾ। ਤੇ ਆਪਣਾ ਹੁਣ ਇੱਥੇ ਰੋਟੀ ਪਾਣੀ ਵੀ ਆਉਣਾ ਵਾ ਘੜੀ ਕੁ ਨੂੰ ਸ਼ਾਇਦ, ਹਨਾ?
ਇਹ ਜਹਾਜ਼ ਵਧੀਆ ਪੁਰਾਣੇ ਜਹਾਜ਼ ਨਾਲੋਂ।
ਆਹੋ, ਇਹ ਵਧੀਆ ਥੋੜ੍ਹਾ।
ਇਹ ਥੋੜ੍ਹਾ ਨਵਾਂ ਬਣਿਆ ਜਾਪਦਾ।
ਆਵੇ ਗਾਣੇ ਗੂਣੇ ਵੀ ਨਾਲੇ ਚੱਲਣ ਡਏ ਆ। ਇੱਥੇ ਤੇ ਐਂ ਜਹਾਜ਼ ਲੱਗੇ ਜਿਸ ਤਰ੍ਹਾਂ ਤਰਨ ਤਾਰਨ ਬੱਸ ਸਟੈਂਡ ਤੇ ਬੱਸਾਂ ਨਹੀਂ ਲੱਗੀਆਂ ਹੁੰਦੀਆਂ। ਉਧਰ ਦੇਖੋ, ਇੱਧਰ ਦੇਖੋ, ਆਹ ਬੜਾ ਲਗਜ਼ਰੀ ਜਿਹਾ ਕੰਮ ਜੇ। ਏਦਾਂ ਕਰਕੇ ਇਹਨੂੰ ਇੱਥੇ ਐਂ ਕਰਕੇ ਤੇ ਐਂ। ਹਾਂ, ਵੇਖਿਆ, ਰੇੜ੍ਹਿਆਂ ਤੇ ਬਹਿਣ ਵਾਲੇ ਜਹਾਜ਼ਾਂ 'ਚ ਬਹਿ ਗਏ ਕਿ ਨਾ। ਆਂਹਦੇ ਗੋਆ ਤੇ 2 ਘੰਟੇ ਤੇ 5 ਮਿੰਟ ਲੱਗਣੇ ਆ, ਮਤਲਬ 12 ਵੱਜ ਕੇ 5 ਮਿੰਟ ਤੇ ਪਹੁੰਚ ਜਾਣਾ ਜਹਾਜ਼। ਤੇ ਜਹਾਜ਼ ਮੋੜਨ ਦੇ ਪਏ ਆ, ਉਹ ਲੇਨ ਜਿਹੀ 'ਚ ਲੈ ਕੇ ਜਾਣਗੇ ਹੁਣ। ਜਦੋਂ ਜਹਾਜ਼ ਉੱਡਣ ਲੱਗਦਾ ਨਾ, ਉਦੋਂ ਇਹ ਆਹ ਚੈੱਕ ਕਰਦੇ ਆ। ਉਹ ਮੈਡਮ ਆ ਗਈ ਨਾ, ਇਹਨਾਂ ਨੇ ਜਿਸ ਤਰ੍ਹਾਂ ਆਹ ਠਾਂਹ ਏ, ਇਹਨਾਂ ਨੇ ਸਾਰਿਆਂ ਨੂੰ ਕਹਿਣਾ ਵਾ ਵੀ ਤਾਂਹ ਚੁੱਕ ਲਓ। ਜਿਸ ਤਰ੍ਹਾਂ ਹੁਣ ਵੇਖਿਓ, ਮੈਂ ਵੀ ਠਾਂਹ ਕਰਦਾ ਵਾਂ ਜਾਣ ਕੇ, ਇਹਨੇ ਮੈਡਮ ਨੇ ਮੈਨੂੰ ਵੀ ਕਹਿਣਾ ਵਾ ਵੀ ਤਾਂਹ ਚੁੱਕ ਲਾ।
ਠੀਕ ਹੈ ਮੈਡਮ। ਧੌਣ, ਧੌਣ, ਧੌਣ। ਵੇਖਿਆ, ਆਂਹਦੇ ਧੌਣ ਵੀ ਐਂ ਕਰਕੇ ਸਿੱਧੀ ਰੱਖੋ ਕਿ ਜਿਹੜੀ ਤੁਹਾਡੀ ਇੱਕੇ ਦਮ ਨਾ ਐਂ ਹੋ ਜੇ। ਫੁੱਲ ਹੀ ਸੇਫਟੀ ਰੱਖਦੇ ਆ ਜਹਾਜ਼ 'ਚ। ਲਓ ਜੀ, ਜਹਾਜ਼ ਉਡਾ ਤਾ ਜਿਨ੍ਹਾਂ ਨੇ। ਹੁਣੇ ਅਸੀਂ ਮਿੰਟੋ ਮਿੰਟ ਹਵਾ 'ਚ ਪਹੁੰਚ ਜਾਣਾ, ਵੇਖਿਓ। ਵੇਂਹਦਿਆਂ ਵੇਂਹਦਿਆਂ ਤੁਹਾਡੇ ਅਸੀਂ ਹਵਾ 'ਚ ਪਹੁੰਚ ਜਾਣਾ। ਬੜਾ ਭਜਾਉਂਦਾ ਭਾਊ ਇਹ।
ਇਹਨੇ ਬੜਾ ਚੁੱਕਿਆ ਹੈਗਾ।
ਆਹੋ।
ਚੁੱਕਦਾ ਹੀ।
ਓਏ, ਚੁੱਕਦਾ ਹੀ ਤਾਂ। ਉਹ ਇੱਕ ਹੋਰ ਜਹਾਜ਼ ਉੱਡਣ ਡਿਆ ਜੀ, ਉਹ ਵੇਖੋ। ਦੋ ਜਹਾਜ਼, ਇੱਕ ਆ, ਇੱਕ ਉਹ, ਦੋ ਜਹਾਜ਼ ਉੱਡਣ ਡਏ ਜੀ। ਸਾਡੇ ਲਈ ਪਤਾ ਨਹੀਂ ਆ ਕੀ ਆ ਗਿਆ ਜੀ। ਆਹ ਵੀਰ ਨੇ ਆਰਡਰ ਊਡਰ ਕੀਤਾ ਸੀ, ਇਹਦੇ ਲਈ ਤੇ ਪਤਾ ਲੱਗਣ ਡਿਆ ਵਾ ਵੀ ਆਹ ਸੈਂਡਵਿਚ ਆ, ਤੇ ਉਹ ਵੀਰ ਦਾ ਪਤਾ ਨਹੀਂ ਕੀ ਆ।
ਚਿਕਨ ਸੈਂਡਵਿਚ, ਇਹਨੂੰ ਵੀ ਮਿਲਿਆ ਰੋਲ।
ਆਹ ਮਗਰਲੇ ਨੂੰ ਵੀ ਪਤਾ ਨਹੀਂ ਕੀ ਮਿਲ ਪਿਆ ਜੀ।
ਰੋਲ ਮਿਲੇ ਤੁਹਾਨੂੰ ਤਾਂ।
ਆਹ ਰੋਲ ਜਿਹਾ ਜੀ, ਆਪਾਂ ਅੱਧਾ ਅੱਧਾ ਕਰਨਾ ਸੀ, ਅੱਧਾ ਤੇਰਾ, ਅੱਧਾ ਮੇਰਾ। ਲਓ ਜੀ, ਲੱਗਦਾ ਆ ਜਹਾਜ਼ ਉਤਰਨ ਲੱਗਾ। ਵਾਹਵਾ ਚਿਰ ਹੀ ਹੋ ਗਿਆ ਤਾਂ ਹਵਾ ਜਿਹੀ 'ਚ ਉੜਦੇ ਨੂੰ। ਉਹ ਤਾਰ ਦੇ ਭਰਾਵਾ ਸਾਨੂੰ। ਲਓ ਜੀ, ਅਸੀਂ ਉਤਰਨ ਹੀ ਵਾਲੇ ਜੇ ਬਸ। ਅਸੀਂ ਗੋਆ ਪਹੁੰਚ ਚੁੱਕੇ ਹਾਂ ਤੇ ਜਹਾਜ਼ ਰੁਕ ਗਿਆ ਵਾ। ਗਰਮੀ ਬੜੀ ਆ, ਉਹ ਇੱਥੇ ਤੇ ਗਰਮੀ ਬੜੀ ਆ। ਲਓ ਜੀ ਮਿੱਤਰੋ, ਆ ਗਈ ਆਪਾਂ ਨੂੰ ਬੱਸ ਲੈਣ, ਪਰ ਇੱਥੇ ਬਹੁਤ ਜ਼ਿਆਦਾ ਗਰਮੀ ਜੇ, ਕਿਉਂਕਿ ਅਸੀਂ ਬਾਹਰ ਦਾ ਹਾਲਾਤ ਵੇਖ ਲਏ ਆ। ਬੱਸ 'ਚ ਏਸੀ ਲੱਗਾ ਸੀ ਤੇ ਬਹੁਤ ਜ਼ਿਆਦਾ ਗਰਮੀ ਸੀ। ਤੇ ਆਹ ਜੇ ਗੋਆ ਦਾ ਏਅਰਪੋਰਟ। ਲਓ ਜੀ, ਬੈਗ ਬੂਗ ਤੇ ਆਪਣੇ ਮਿਲ ਗਏ ਆ, ਮੇਰੇ ਤੇ ਮਿਲ ਗਏ ਆ ਤੇ ਉਹ ਦੂਸਰੇ ਗਏ ਵੀਰ ਲੱਭਣ। ਲੱਭਾ ਨਹੀਂ ਆ। ਲਓ ਜੀ, ਬੈਗ ਬੂਗ ਸਾਰਿਆਂ ਨੂੰ ਲੱਭ ਗਿਆ ਤੇ ਹੁਣ ਅਸੀਂ ਟੈਕਸੀ ਕਰਾਈ ਆ। ਟੈਕਸੀ ਕਰਾਈ ਆ, 1000 ਰੁਪਏ ਦੀ ਟੈਕਸੀ ਹੋਈ ਆ। ਉਹ ਸਾਨੂੰ ਆਊਗੀ ਲੈਣ ਤੇ ਫਿਰ ਅਸੀਂ ਜਾਵਾਂਗੇ ਬਾਹਰ। ਹਜੇ ਤੇ ਇੱਥੇ ਠੰਡਾ ਲੱਗਣ ਡਿਆ ਕੰਮ, ਪਰ ਬਾਹਰ ਗਰਮੀ ਵਾਹਵਾ ਹੀ ਆ। ਆਹ ਵੇਖੋ, ਬੇੜੀਆਂ ਬੂੜੀਆਂ ਬਣੀਆਂ ਜੇ। ਆਹ ਵੀਰ ਸਾਰੇ ਜਿਹੜੇ ਆ ਟੈਕਸੀਆਂ ਵਾਲੇ ਖਲੋਤੇ ਆ ਤੇ ਕੁਝ ਲੈਣ ਆਏ ਆ। ਤੇ ਸਾਡੇ ਵਾਲੀ ਗੱਡੀ ਵੀ ਆ ਗਈ ਆ। ਆ ਗਈ ਆ?
7003 ਹੈ।
7003। ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ ਗੱਡੀ, ਲੱਭ ਗਈ, ਗੱਡੀ ਲੱਭ ਗਈ। ਆ ਗਈ, ਆ ਗਈ ਗੱਡੀ।
650 is not including. हाँ हाँ हाँ, लिखा लिखा, मैंने पढ़ा था उसके ऊपर।
ਓਕੇ ਜੀ, ਓਕੇ, ਠੀਕ ਹੈ। ਲਓ ਜੀ, ਗੋਆ ਦੇ ਵਿੱਚ ਐਂਟਰੀ ਹੋ ਗਈ ਆ ਤੇ ਆਹ ਵੀਰ ਨੇ ਕਰਾਇਆ ਜੀ ਹੋਟਲ ਬੁੱਕ। ਵੇਖਣ ਨੂੰ ਤੇ ਵਧੀਆ ਲੱਗਣ ਡਿਆ ਵਾ। ਤੇ ਆਹ ਅਸੀਂ ਮੋਟੇ ਕੱਪੜੇ ਪਾਏ ਆ ਤੇ ਗਰਮੀ ਬਹੁਤ ਜ਼ਿਆਦੀ ਆ ਤੇ ਜਾ ਕੇ ਹੁਣ ਕੱਪੜੇ ਕੁੱਪੜੇ ਕਰਦੇ ਆ ਚੇਂਜ, ਨਾਲੇ ਥੱਕ ਗਏ ਆ ਸਵੇਰ ਦੇ। ਤੇ ਜਾ ਕੇ ਤੁਹਾਨੂੰ ਕਮਰਾ ਦਿਖਾਉਂਦੇ ਕਿਸ ਤਰ੍ਹਾਂ ਦਾ ਮਿਲਿਆ ਤੁਹਾਨੂੰ। 208 ਨੰਬਰ ਕਮਰਾ ਚੈੱਕ ਕਰੋ ਤੁਸੀਂ।
ਇੱਕ ਬੈੱਡ ਵੱਖਰਾ ਵਾ, ਤਿੰਨ ਜਣੇ ਇੱਥੇ ਸੌਣਗੇ, ਇੱਕ ਉੱਥੇ ਸੌਣਗੇ। ਪਹਿਲਾਂ ਹੀ ਮੈਂ
ਇੱਧਰ ਦੇਖੋ ਮਿੱਤਰੋ, ਬਾਥਰੂਮਾਂ ਦੇ ਵਿੱਚ ਹੀ ਡਰਾਅਰ ਲੱਗੇ ਆ। ਬਹੁਤ ਵਧੀਆ ਜੁਗਾੜ ਯਾਰ, ਗੋਆ ਦੇ ਵਿੱਚ ਆਹ ਚੀਜ਼ ਵਧੀਆ ਲੱਗੀ ਮੈਨੂੰ। ਲਓ ਜੀ, ਕਮਰਾ ਸਾਨੂੰ ਮਿਲ ਗਿਆ ਬਹੁਤ ਵਧੀਆ। ਇੱਥੇ ਪ੍ਰਾਹੁਣੇ ਪਰੂਣੇ ਆਉਣ ਤੇ ਇੱਥੇ ਬਿਠਾ ਸਕਦੇ ਆ। ਆਹ ਵੇਖੋ, ਟੇਢਾ ਹੋ ਕੇ ਪੈ ਗਿਆ ਜੀ। ਥੱਕੇ ਬੜੇ ਆ ਨਾ। ਇੱਧਰਲੇ ਪਾਸੇ ਤੁਹਾਨੂੰ ਮੈਂ ਵਿਊ ਦਿਖਾਉਣਾ। ਆਹ ਵੇਖ ਲਓ ਮਿੱਤਰੋ ਗੋਆ ਦਾ ਵਿਊ। ਇਹ ਤੋਂ ਮਗਰਲੇ ਪਾਸੇ ਉਹ ਸਮੁੰਦਰ ਜੀ। ਇੱਧਰ ਦੇਖੋ, ਕਮਰੇ ਦੇ ਵਿੱਚ ਹੋਰ ਵੀ ਬਥੇਰੀਆਂ ਆਈਟਮਾਂ ਹੈਗੀਆਂ ਜੀ। ਇੱਧਰ ਦੇਖੋ ਪਲੇਟਾਂ ਪਲੂਟਾਂ ਤੇ ਆਹ ਨਿੱਕੀ ਜਿਹੀ ਫਰਿੱਜ ਵੀ ਦਿੱਤੀ ਆ। ਆਹੋ, ਆਹ ਭਾਂਡੇ ਭੂੰਡੇ ਵੀ ਹੈਗੇ ਆ। ਤੇ ਆਹ ਵੇਖੋ ਮਾਈਕ੍ਰੋਵੇਵ, ਇੱਧਰ ਦੇਖੋ ਮਾਈਕ੍ਰੋਵੇਵ। ਬਾਕੀ ਇਸ ਤਰ੍ਹਾਂ ਦਾ ਕਮਰਾ ਵਾ। ਆਹ ਮਗਰਲੇ ਪਾਸਿਓਂ, ਉਧਰਲੇ ਪਾਸਿਓਂ, ਦੋਵੇਂ ਪਾਸਿਓਂ ਵਿਊ ਆਉਂਦਾ ਵਾ। ਤੇ ਆਹ ਮੁੰਡੇ ਆਪਣੇ ਥੱਕ ਗਏ ਆ, ਸੌਂ ਗਏ ਆ ਇਸ ਟਾਈਮ ਤੇ, ਤੇ ਮੈਂ ਇਕੱਲਾ ਵੀਡੀਓ ਬਣਾਈ ਜਾਂਦੇ ਆ, ਵਿਖਾਉਂਦੇ ਆ। ਤੇ ਆਹ ਲੱਗਾ ਜੇ ਫਿਲਟਰ। ਇਹ ਸੀ ਆਪਣਾ ਅੱਜ ਦਾ ਵਲੌਗ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਬਣੇ ਰਹੋ ਸਾਡੇ ਨਾਲ, ਜਿੰਨੇ ਦਿਨ ਅਸੀਂ ਗੋਆ ਦੇ ਵਿੱਚ ਆ, ਓਨੇ ਦਿਨ ਅਸੀਂ ਤੁਹਾਨੂੰ ਇੰਜੋਇਮੈਂਟ ਕਰਾਉਂਦੇ ਰਵਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ।